ਕੁਝ ਵੀ ਕਹਿਣ ਤੋਂ ਪਹਿਲੇ ਆਪਾਂ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਚਾਂਦਮਾਰੀ ਪਹੁੰਚੇ ਹਾਂ ਔਰ ਬਾਬਾ ਕਾਲੀਦਾਸ ਕਲੱਬ ਵੱਲੋਂ ਸ਼ਹੀਦ ਉਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਸਭ ਤੋਂ ਪਹਿਲੇ ਤਾਂ ਆਪਣੇ ਆਪ ਤੇ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਉਹ ਸ਼ਹੀਦਾਂ ਦੀ ਧਰਤੀ ਤੇ ਜਨਮ ਲਿੱਤਾ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਕੁਰਬਾਨੀਆਂ ਦਿੱਤੀਆਂ। ਕਹਿੰਦੇ ਜਦੋਂ ਖੂਨ ਡੁੱਲਦਾ ਸ਼ਹੀਦਾਂ ਦਾ ਤਾਂ ਤਕਦੀਰ ਬਦਲਦੀ ਕੌਮਾਂ ਦੀ। ਸਾਨੂੰ ਜਿਹੜੀ ਅੱਜ ਆਜ਼ਾਦੀ ਮਿਲੀ ਏ, ਉਹ ਆਜ਼ਾਦੀ ਮਿਲਣੀ ਕੋਈ ਸੌਖੀ ਗੱਲ ਨਹੀਂ ਸੀ। ਇਹ ਬੜੇ ਵੱਡੇ ਜਿਹੜੇ ਯਤਨ ਸਾਡੇ ਬਲੀਦਾਨਾਂ ਵੱਲੋਂ, ਸ਼ਹੀਦਾਂ ਵੱਲੋਂ ਕੀਤੇ ਗਏ ਨੇ, ਤਾਂ ਜਾ ਕੇ ਅਸੀਂ ਅੱਜ ਇਸ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਸਭ ਤੋਂ ਵੱਡੀ ਗੱਲ ਜਿਹੜੀ ਸਾਨੂੰ ਸਾਡੇ ਸ਼ਹੀਦਾਂ ਦੇ ਜੀਵਨ ਤੋਂ ਸਿੱਖਣ ਨੂੰ ਮਿਲਦੀ ਏ, ਉਹ ਇਹ ਹੈ ਕਿ ਉਹਨਾਂ ਨੇ ਅੱਜ ਤੱਕਨ ਕਿਸੇ ਵੀ ਜ਼ੁਲਮ ਅੱਗੇ ਘੁੱਟਨੇ ਨਹੀਂ ਟੇਕੇ ਸੀ। ਔਰ ਉਹਦਾ ਹੀ ਨਤੀਜਾ ਇਹ ਕਿ ਜਨਰਲ ਡਾਇਰ ਨੇ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਨਿਹੱਥੇ ਲੋਕਾਂ ਉੱਤੇ ਗੋਲੀਆਂ ਚਲਾਈਆਂ ਤਾਂ ਬੜੇ ਜਿਹੜੇ ਲੋਕ ਉਹ ਮਾਰੇ ਗਏ, ਜਿਹੜੇ ਬੇਕਸੂਰ ਸੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਮਿੰਨਤਾਂ ਕਰਨ ਤੋਂ ਬਾਅਦ ਵੀ ਜਨਰਲ ਡਾਇਰ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਕਿਸੇ ਤਰ੍ਹਾਂ ਦਾ ਕੋਈ ਵੀ ਅਲਟੀਮੇਟਮ ਦਿੱਤੇ ਬਿਨਾਂ ਉਹਨਾਂ ਦੇ ਉੱਤੇ ਗੋਲੀਆਂ ਬਰਸਾਈਆਂ ਗਈਆਂ, ਜਿਹਦੇ ਕਰਕੇ ਉਹ ਸਾਰੇ ਜਿਹੜੇ ਲੋਕ ਮਾਰੇ ਗਏ। ਤਾਂ ਇਹ ਕਹਿ ਲਓ ਕਿ ਸ਼ਹੀਦ ਉਧਮ ਸਿੰਘ ਜੀ ਨੇ ਜਨਰਲ ਡਾਇਰ ਨੂੰ ਮਾਰ ਕੇ ਉਹਨਾਂ ਸਾਰੇ ਨਿਹੱਥੇ ਲੋਕਾਂ ਦੇ ਹੱਤਿਆ ਦਾ ਬਦਲਾ ਲਿੱਤਾ ਸੀ। ਤਾਂ ਇਹ ਕਿਤੇ ਨਾ ਕਿਤੇ ਸਾਨੂੰ ਇਹ ਵੀ ਵੇਖਣ ਨੂੰ ਮਿਲਦਾ ਹੈ ਕਿ ਉਹਨਾਂ ਨੇ ਜ਼ੁਲਮ ਅੱਗੇ ਘੁੱਟਨੇ ਨਹੀਂ ਟੇਕੇ। ਤਾਂ ਸਾਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੀ ਜ਼ਿੰਦਗੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਦੂਜਿਆਂ ਦਾ ਸਾਥ ਦੇਣਾ, ਚੰਗਿਆਈ ਦੇ ਰਸਤੇ ਤੇ ਚੱਲਣਾ ਔਰ ਜਿੱਥੇ ਸਾਡੇ ਦੇਸ਼ ਨੂੰ ਸਾਡੀ ਜ਼ਰੂਰਤ ਪੈਂਦੀ ਏ ਤਾਂ ਅਸੀਂ ਹਮੇਸ਼ਾ ਉਸ ਕੰਮ ਵਾਸਤੇ ਤਿਆਰ ਰਹੀਏ। ਔਰ ਸਭ ਤੋਂ ਵੱਡੀ ਗੱਲ ਕਿ ਜ਼ੁਲਮ ਜਿਹੜਾ ਹੈ ਉਹ ਕਦੀ ਵੀ ਵੱਡਾ ਨਹੀਂ ਹੁੰਦਾ ਕਿ ਸਾਨੂੰ ਝੁਕਾ ਸਕੇ। ਤਾਂ ਹਮੇਸ਼ਾ ਜੋ ਉਹਨਾਂ ਨੇ ਰਸਤੇ ਦਿਖਾਏ, ਸਾਨੂੰ ਉਹਨਾਂ ਦੇ ਰਸਤਿਆਂ ਤੇ ਚੱਲਣਾ ਚਾਹੀਦਾ ਹੈ। ਔਰ ਅੱਜ ਮੈਂ ਫਿਰ ਕਹਾਂਗੀ ਕਿ ਜਿਹੜੀ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਉਹ ਸਾਡੇ ਸ਼ਹੀਦਾਂ ਦਾ ਡੁੱਲਿਆ ਖੂਨ ਹੀ ਸੀ, ਖੂਨ ਹੀ ਸੀ ਜਿਹਦੀ ਬਦੌਲਤ ਅਸੀਂ ਅੱਜ ਆਜ਼ਾਦੀ ਦਾ ਆਨੰਦ ਮਾਣਦੇ ਹਾਂ। ਤੇ ਇਹੀ ਗੱਲ ਜ਼ਰੂਰ ਕਹਾਂਗੀ, ਕਹਿੰਦੇ शहीदों की चिताओं पर हर बरस लगेंगे मेले, वतन पर मरने वालों का बाकी यही निशान होगा, बाकी यही निशान होगा। ਔਰ ਅੱਜ ਪਿੰਡ ਦੇ ਸਰਪੰਚ ਸਾਹਿਬ, ਚਾਂਦਮਾਰੀ ਦੇ ਸਰਪੰਚ ਸਾਹਿਬ ਵਜੀਦ ਚੰਦ ਜੀ, ਉਹਨਾਂ ਵੱਲੋਂ ਔਰ ਸਾਰੇ ਹੀ ਕਲੱਬ ਵੱਲੋਂ ਜਿਹੜਾ ਇਹ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਅ, ਲੰਗਰ ਲਗਾਇਆ ਗਿਆ ਹੈ। ਤਾਂ ਮੈਂ ਇੱਕ ਵਾਰ ਫਿਰ ਤੋਂ ਸ਼ਹੀਦ ਊਧਮ ਸਿੰਘ ਜੀ ਨੂੰ ਸ਼ਤ ਸ਼ਤ ਨਮਨ ਕਰਦੀ ਹਾਂ ਔਰ ਇਹੀ ਕਹਾਂਗੀ ਕਿ ਜੋ ਰਸਤੇ ਉਹਨਾਂ ਨੇ ਦਿਖਾਇਆ ਹੈ, ਅਸੀਂ ਉਹਨਾਂ ਦੇ ਰਸਤਿਆਂ ਤੇ ਚੱਲਣ ਦੀ ਹਰ ਸੰਭਵ ਜਿਹੜੀ ਕੋਸ਼ਿਸ਼ ਉਹ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਸ਼ਹੀਦ ਊਧਮ ਸਿੰਘ ਤੇਰੀ ਸੋਚ ਤੇ, ਸ਼ਹੀਦ ਊਧਮ ਸਿੰਘ ਤੇਰੀ ਸੋਚ ਤੇ, ਸ਼ਹੀਦ ਊਧਮ ਸਿੰਘ ਅਮਰ ਰਹੇ, ਸ਼ਹੀਦ ਊਧਮ ਸਿੰਘ, ਸ਼ਹੀਦ ਊਧਮ ਸਿੰਘ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ।